ਸੰਗਤਾਂ ਵੱਲੋਂ ਜਿਹੜਾ ਕਿ ਅੱਜ ਕੇਲੇ ਵੰਡਣ ਦਾ ਜਿਹੜਾ ਲੰਗਰ ਉਹ ਉਹਨਾਂ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਚਲਾਇਆ ਜਾਣਾ ਹੈ ਤੇ ਅੰਦਰ ਜਿਹੜੀਆਂ ਸੰਗਤਾਂ ਸਾਰੀਆਂ ਬੈਠੀਆਂ ਨੇਗੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ। ਤੇ ਅੰਦਰ ਸਾਰੀਆਂ ਜਿਹੜੀਆਂ ਸੰਗਤਾਂ ਸਜੀਆਂ ਹੋਈਆਂ ਨੇਗੀਆਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਹੋਰ ਜੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਜੀ। ਅੱਜ ਭਾਈ ਸਾਹਿਬ ਦਾ ਜੀ ਜਨਮ ਦਿਨ ਆ ਜੀ, ਉਹਦੇ ਸੰਬੰਧ ਦੇ ਵਿੱਚ ਤੁਸੀਂ ਆਪਣਾ ਜਿਹੜਾ ਪ੍ਰੋਗਰਾਮ ਰੱਖਿਆ ਹੋਇਆ ਹੈ, ਉਹਦੇ ਬਾਰੇ ਕੁਝ ਆਪਣਾ ਕੀ ਗੱਲਾਂ ਜਿਹੜੀਆਂ ਸਾਂਝੀਆਂ ਕਰਨਾ ਚਾਹੁੰਦੇ ਹੋ ਸੰਗਤਾਂ ਦੇ ਨਾਲ ਜੀ?
ਸਾਰਿਆਂ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੱਜ
ਉਰੇ ਕੋਲੇ ਆ ਜਾਓ ਮਾੜਾ, ਅੱਗੇ ਆ ਜਾਓ ਮਾੜਾ ਜਿਹਾ, ਮਾੜਾ ਨਾ ਬਾਹਰੋਂ ਆਵਾਜ਼ ਬੜੀ ਹੁੰਦੀ ਸੜਕ ਦੀ। ਲੈ ਵੀ ਇੱਥੇ ਫੜ ਲਾ
ਸਾਡੇ ਕੌਮੀ ਜਰਨੈਲ ਸਰਬੱਤ ਖਾਲਸਾ ਦੁਆਰਾ ਥਾਪੇ ਹੋਏ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਜਨਮ ਦਿਹਾੜਾ ਹੈਗਾ।
ਥੋੜਾ
ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਤੇ ਉਹਨਾਂ ਦੀ ਸਿਹਤਯਾਬੀ ਦੇ ਲਈ ਅੱਜ ਬੰਦੀ ਸਿੰਘ ਰਿਹਾਈ ਮੋਰਚੇ ਦੇ ਜਿਹੜੇ ਸਾਡੇ ਸਾਥੀ ਨੇ, ਇਹਨਾਂ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ। ਇਹਨਾਂ ਭਾਈਆਂ ਦੀ, ਵੀਰਾਂ ਦੀ ਰਹਿਨਮਾਈ ਦੇ ਹੇਠ ਅੱਜ ਇੱਥੇ ਆਪਣਾ ਕੇਲਿਆਂ ਦਾ ਲੰਗਰ ਲਾਇਆ ਗਿਆ ਹੈਗਾ।
ਕੇਲਿਆਂ ਦਾ।
ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਕੌਮੀ ਜਰਨੈਲ ਨੇ ਸਾਡੇ ਬੜੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਆਪੋ ਆਪਣੇ ਜਿਹੜੀਆਂ ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹ ਛੇਤੀ ਤੋਂ ਛੇਤੀ ਰਿਹਾ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਆਉਣ। ਅਤੇ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਸਰਕਾਰੋ, ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਆਉਣ ਵਾਲਾ ਸਮਾਂ ਤੁਹਾਨੂੰ ਵੀ ਪਤਾ ਵੀ ਆਉਣ ਵਾਲਾ ਸਮਾਂ ਸਿੱਖ ਕੌਮ ਦਾ ਸਮਾਂ ਹੈ। ਜੇਕਰ ਤੁਸੀਂ ਨਾ ਇਹਨਾਂ ਨੂੰ ਰਿਹਾ ਕੀਤਾ ਤਾਂ ਸਿੱਖ ਕੌਮ ਹੋਰ ਵੀ ਕੋਈ ਪ੍ਰੋਗਰਾਮ ਉਲੀਕ ਸਕਦੀ ਹੈ। ਸੋ ਸਰਕਾਰਾਂ ਅੱਗੇ ਬੇਨਤੀ ਹੈ, ਬੜੇ ਵੱਡੇ ਪੱਧਰ ਦੇ ਉੱਤੇ ਅਸੀਂ ਹੋਰ ਵੀ ਤਕੜੇ ਇਸ ਮੋਰਚੇ ਨੂੰ ਤਕੜਾ ਕਰਾਂਗੇ। ਇਹ ਨਾ ਹੋਵੇ ਕਿ ਸਾਨੂੰ ਪਿੰਡੋਂ ਪਿੰਡ ਮੋਰਚੇ ਲਾਉਣੇ ਪੈ ਜਾਣ। ਹੁਣ ਤਾਂ ਇਹ ਮੋਰਚਾ ਧਨੌਲੇ ਦੇ ਵਿੱਚ ਚੱਲ ਰਿਹਾ ਹੈ। ਜੇਕਰ ਸਰਕਾਰਾਂ ਨੇ ਬੰਦੀ ਸਿੰਘਾਂ ਨੂੰ ਨਾ ਰਿਹਾ ਕੀਤਾ ਤਾਂ ਅਸੀਂ ਇਸ ਮੋਰਚੇ ਨੂੰ ਵੱਡੇ ਪੱਧਰ ਦੇ ਉੱਤੇ ਫੈਲਾਵਾਂਗੇ, ਇਸ ਦਾ ਵਿਸਤਾਰ ਕਰਾਂਗੇ। ਸੋ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਡੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਹਾਂਜੀ, ਮੈਂ ਥੋੜਾ ਜਿਹਾ ਸਾਰੇ ਭਾਈ ਸਾਹਿਬ ਬਾਰ-ਬਾਰ ਅਸੀਂ ਬੋਲਾਂਗੇ, ਦੋ ਕੁ ਸ਼ਬਦ ਜਿਹੜੇ ਮੈਂ ਦੋ ਗੱਲਾਂ ਕਰਨਾ ਚਾਹਣਾ ਕਿ ਘੱਟ ਗਿਣਤੀ ਦੇ ਨਾਲ ਹਰ ਇੱਕ ਥਾਂ ਤੇ ਧੱਕਾ ਹੁੰਦਾ ਆ ਰਿਹਾ। ਉਹ ਧੱਕਾ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡੀ ਕੌਮ ਦੇ ਨਾਲ ਕੀਤਾ ਹੈ, ਜਿਹਦੇ ਸੰਬੰਧ ਦੇ ਵਿੱਚ ਤੁਹਾਨੂੰ ਪਤਾ ਕਿ ਸਾਡੇ ਜਿਹੜੇ ਸਿੰਘ ਨੇਗੇ, ਸਾਡੇ ਤੇ ਜਿਹੜਾ ਪੰਜਾਬ ਉੱਪਰ ਪਹਿਲਾਂ ਧੱਕਾ ਹੋਇਆ, ਉਹ ਧੱਕੇ ਨੂੰ ਲੈ ਕੇ ਜਿਹੜੇ ਅੱਜ ਸਿੰਘਾਂ ਨੇ ਜਿਹੜੇ ਸਾਡੀ ਉਦੋਂ ਆਵਾਜ਼ ਬੁਲੰਦ ਕੀਤੀ, ਉਹਨਾਂ ਸਮੇਂ ਦੇ ਸਰਕਾਰਾਂ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ। ਅਸੀਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਮੈਂ ਆਪਣੇ ਵੱਲੋਂ ਬੇਨਤੀ ਕਰਦਾ ਤੇ ਭਾਈ ਸਾਹਿਬ ਵੱਲੋਂ ਬੇਨਤੀ ਕਰਦਾ ਕਿ ਅਸੀਂ ਸਰਕਾਰਾਂ ਨੂੰ ਇੱਕ ਚੇਤਾਵਨੀ ਵੀ ਨਾਲ ਹੁੰਦੇ ਦਿੰਦੇ ਹਾਂ ਵੀ ਜੇ ਸਾਡੀਆਂ ਜਿਹੜੀਆਂ ਇਹ ਮੰਗਾਂ ਨੇਗੀਆਂ, ਜਿਹੜੇ ਸਾਡੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇਗੇ, ਬੜਾ ਕਈ ਥਾਵਾਂ ਤੇ ਹੋਰ ਵੀ ਜਿਹੜਾ ਇਹ ਸਾਡਾ ਸ਼ਾਂਤਮਈ ਜਿਹੜੇ ਧਰਨੇ ਚੱਲ ਰਹੇ ਨੇਗੇ, ਸ਼ਾਂਤਮਈ ਧਰਨੇ ਚੱਲਦੇ ਹੋਏ ਇਹ ਨਾ ਹੋਵੇ, ਸਰਕਾਰਾਂ ਨੂੰ ਇਹ ਅਪੀਲ ਕਰਦੇ ਆ ਵੀ ਇਹ ਸ਼ਾਂਤਮਈ ਧਰਨੇ ਜਿਹੜਾ ਇੱਕ ਵੱਡੇ ਅੰਦੋਲਨ ਦਾ ਰੂਪ ਧਾਰਨ ਕਰ ਲੈਣ, ਜੇ ਤੁਸੀਂ ਇਹ ਗੱਲ ਦੀ ਸੁਣਵਾਈ ਸਾਡੀ ਨਾ ਕੀਤੀ ਗਈ। ਇੱਕ ਸਭ ਤੋਂ ਵੱਡੀ ਗੱਲ ਹੋਰ ਵੀ ਕਰਨਾ ਚਾਹੁੰਦਾ ਕਿ ਬੜੀ ਕਿਸਮਤ ਇੱਕ ਕੌਮ ਦੀ ਚੰਗੀ ਸਮਝਦਾ ਕਿ ਜਿਹੜੀ ਕੌਮ ਇਕੱਠੀ ਹੋਈ ਜਾਂਦੀ ਆ। ਹੁਣ ਸਾਰੇ ਦੋ ਤਿੰਨ ਵੱਡੀਆਂ ਜਿਹੜੀਆਂ ਮੀਟਿੰਗਾਂ, ਵੱਡੀਆਂ ਕਾਨਫਰੰਸਾਂ ਵੀ ਹੋਈਆਂ ਨੇਗੀਆਂ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਇਸ ਕਰਕੇ ਜਿੰਨਾ ਵੀ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਮੈਨੂੰ ਦੇਖਦੇ ਨੇਗੇ, ਮੈਨੂੰ ਮੇਰੇ ਵੀਰ ਭੈਣ ਵੀ ਬਜ਼ੁਰਗ ਦੇਖਦੇ ਨੇਗੇ, ਆਉਣ ਵਾਲੇ ਸਮੇਂ ਦੇ ਵਿੱਚ ਕੌਮ, ਸਾਡੀ ਸਿੱਖ ਕੌਮ ਕੋਈ ਵੱਡਾ ਜਿਹੜਾ ਜੋ ਕੋਈ ਅੰਦੋਲਨ ਨੂੰ ਕਰਨ ਲਈ, ਧਰਨੇ ਨੂੰ ਲੈ ਕੇ ਕੋਈ ਵੱਡੀ ਅਪੀਲ, ਕੋਈ ਵੱਡਾ ਆਪਣਾ ਤਰੀਕ ਦਿੰਦੀ ਹੈ, ਤਾਂ ਸਾਰੇ ਇਕੱਠੇ ਹੋ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਆਪਾਂ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰ ਸਕੀਏ, ਕਿਉਂਕਿ ਉਹਨਾਂ ਨੇ ਸਾਡੇ ਲਈ ਆਪਣੀਆਂ ਸਾਰੀਆਂ ਸਾਰੀਆਂ ਉਮਰਾਂ ਆਪਣੇ ਲਈ, ਸਾਡੇ ਲਈ ਲੇਖੇ ਤੇ ਲੇਖੇ ਲਾਤੀਆਂ। ਜੇ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਨਾ ਗਏ ਹੋਣ, ਸਾਡੀਆਂ ਆਵਾਜ਼ ਬੁਲੰਦ ਨਾ ਕੀਤੀ ਗਈ ਹੁੰਦੀ, ਤਾਂ ਸਾਡੀਆਂ ਜਿਹੜੇ ਅੱਜ ਦੇ ਹਾਲਾਤ ਕੋਈ ਹੋਰ ਹੀ ਹੋਣੇ ਸੀਗੇ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਰੇ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਕੋਈ ਕੌਮ ਸਾਡੀ ਕੋਈ ਤਰੀਕ ਦਿੰਦੀ ਹੈ, ਕੋਈ ਸਮਾਂ ਦਿੰਦੀ ਹੈ, ਜੇ ਸਰਕਾਰਾਂ ਸਾਡੀਆਂ ਨਹੀਂ ਸੁਣਵਾਈ ਕਰਦੇ ਤਾਂ ਇਕੱਠੇ ਹੋ ਕੇ ਅਸੀਂ ਲੜਾਈ ਲੜ ਲਈਏ ਜੀ। ਹਾਂਜੀ ਬਾਈ ਜੀ।
ਭਾਨੇ ਬਾਈ, ਇੱਕ ਚੀਜ਼ ਹੋਰ ਆ, ਜ਼ਮੀਨਾਂ ਦੀ ਲੜਾਈ ਲੜੇ ਨੇਗੇ ਕਿਸਾਨ, ਤੁਸੀਂ ਵੀ ਬੜੇ ਵੱਡੇ ਪੱਧਰ ਦੇ ਉੱਤੇ ਨਾਲ ਰਹੇ ਹੋ।
ਹਾਂਜੀ ਹਾਂ,
ਅਸੀਂ ਜਿਹੜੇ ਜ਼ਮੀਨਾਂ ਦੀ ਲੜਾਈ ਲੜੇ ਆ, ਉਦੋਂ ਅਸੀਂ ਕਿੱਡਾ ਵੱਡਾ ਅੰਦੋਲਨ ਕਰਿਆ, ਅਸੀਂ ਆਪਣੇ ਨਿੱਜ ਦੇ ਲਈ ਕਰਿਆ।
ਬਿਲਕੁਲ ਜੀ। ਹਾਂਜੀ
ਜ਼ਮੀਨਾਂ ਸਾਡੀਆਂ ਨਿੱਜੀ ਸੀ, ਅਸੀਂ ਜ਼ਮੀਨਾਂ ਨੂੰ ਮਾਂ ਸਮਝਦੇ ਸੀਗੇ, ਅਸੀਂ ਦਿੱਲੀ ਤੱਕ ਉੱਪੜ ਗਏ।
ਹਾਂਜੀ
ਪਰ ਮੈਂ ਕੌਮ ਨੂੰ ਸਵਾਲ ਕਰਨਾ ਚਾਹੁੰਦਾ, ਕੌਮ ਨੂੰ ਪੁੱਛਦਾ ਮੈਂ, ਸਿੱਖ ਕੌਮ ਨੂੰ, ਜਿਹੜੇ ਸਾਡੇ ਆ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ, ਕੀ ਇਹ ਸਾਡੇ ਆਪਣੇ ਨਹੀਂ?
ਹਾਂ
ਇਹਨਾਂ ਦੇ ਲਈ ਅਸੀਂ ਕੋਈ ਅੰਦੋਲਨ ਨਹੀਂ ਕਰ ਸਕਦੇ? ਸਾਰੀਆਂ ਇਹਨਾਂ ਨੇ ਜ਼ਿੰਦਗੀਆਂ ਜੇਲ੍ਹਾਂ ਦੇ ਵਿੱਚ ਗਾਲਤੀਆਂ ਪਾਣੀਆਂ ਦੇ ਰਾਖੇ, ਪੰਜਾਬ ਦੀਆਂ ਇੱਜ਼ਤਾਂ ਦੇ ਰਾਖੇ। ਅੱਜ ਜਿਹੜੀ SYL ਨਹਿਰ ਬੰਦ ਪਈ ਹੈ ਤਾਂ ਉਹ ਇਹ ਸਿੰਘਾਂ ਕਰਕੇ ਪਈ ਹੈ, ਨਹੀਂ ਪੰਜਾਬ ਦਾ ਪਾਣੀ ਹੋਰ ਵੱਡੇ ਪੱਧਰ ਦੇ ਉੱਤੇ ਲੁੱਟਿਆ ਜਾਣਾ ਸੀਗਾ। ਸੋ ਪੰਜਾਬੀਓ, ਹਾਲੇ ਵੀ ਹੰਭਲਾ ਮਾਰੋ, ਹਾਲੇ ਵੀ ਸੰਭਲ ਜਾਓ। ਜੇ ਤੁਸੀਂ ਦਿੱਲੀ ਨਾਲ ਆਪਦੀਆਂ ਜ਼ਮੀਨਾਂ ਪਿੱਛੇ ਲੜ ਸਕਦੇ ਹੋ ਤਾਂ ਬੰਦੀ ਸਿੰਘਾਂ ਪਿੱਛੇ ਕਿਉਂ ਨਹੀਂ ਲੜ ਸਕਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਸਵਾਲ ਹੈ ਜੀ, ਬਹੁਤ ਵਧੀਆ ਸਵਾਲ ਹੈ ਜੀ।
ਹਾਂਜੀ ਬਾਈ।
ਗੁਰਤੇਜ ਸਿੰਘ ਜੀ ਨਾਲ ਨੇ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਜਿੰਨੇ ਪੱਤਰਕਾਰ ਸਾਹਿਬਾਨ ਆਏ ਨੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ ਭਾਨਾ ਕੋਟਦੋਨਾ ਬਾਈ ਜੀ, ਜਿਹੜੇ ਵਾਤਾਵਰਨ ਦੀ ਪੰਜਾਬ ਦੀ ਆਮ ਹੀ ਗੱਲ ਕਰਦੇ ਨੇ। ਅੱਜ ਬੰਦੀ ਸਿੰਘਾਂ ਰਿਹਾਈ ਮੋਰਚੇ ਦੇ ਵਿੱਚ ਸਾਰੇ ਪੱਤਰਕਾਰ ਭਾਨਾ ਵੀਰ ਜੀ ਨੂੰ ਜੀ ਆਇਆਂ ਆਖਦੇ ਹਾਂ। ਜੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸੰਘਰਸ਼ ਸ਼ਾਂਤਮਈ ਤਰੀਕੇ ਨਾਲ ਇਸ ਦੇਸ਼ ਨੂੰ ਅਪੀਲ ਵੰਗਾਰ ਕੀਤੀ ਸੀ ਵੀ ਸਾਡੇ ਜੋ ਪੰਜਾਬ ਦੇ ਹੱਕ ਨੇ, ਸਾਡੇ ਪੰਜਾਬ ਦੇ ਪਾਣੀ ਨੇ, ਜੋ ਨਜਾਇਜ਼ ਸਾਡੇ ਤੇ ਧੱਕਾ ਕਰਦੇ ਹੋ, ਅਸੀਂ ਆਪ ਜੀ ਨੂੰ ਸ਼ਾਂਤਮਈ ਤਰੀਕੇ ਨਾਲ ਅਪੀਲ ਕਰਦੇ ਹਾਂ। ਉਸ ਤੋਂ ਬਾਅਦ ਸਰਕਾਰਾਂ ਨੇ ਅਟੈਕ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੇ, ਅਟੈਕ ਕਰਕੇ ਨਿਰਦੋਸ਼ ਸਿੱਖਾਂ ਨੂੰ ਸ਼ਹੀਦ ਕੀਤਾ। ਸਿੱਖਾਂ ਨੇ ਰੋਸ ਦੇ ਵਜੋਂ ਨੌਜਵਾਨਾਂ ਨੇ ਸੰਘਰਸ਼ ਜੋ ਹਥਿਆਰਬੰਦ ਸੰਘਰਸ਼ ਵਿੱਢਿਆ, ਸਰਕਾਰ ਨੂੰ ਚੇਤਾਵਨੀ ਦਿੱਤੀ, ਦੱਸਿਆ ਵੀ ਅਸੀਂ ਸਿੱਖ ਸ਼ਾਂਤਮਈ ਤਰੀਕੇ ਨਾਲ ਵੀ ਅਪੀਲਾਂ ਵੀ ਕਰਦੇ ਹਾਂ, ਜੇਕਰ ਤੁਸੀਂ ਨਾ ਸੁਣੀ ਤਾਂ ਅਸੀਂ ਹਥਿਆਰ ਚੱਕ ਕੇ ਵੀ ਸੰਘਰਸ਼ ਲੜਨਾ ਜਾਣਦੇ ਹਾਂ। ਉਸ ਸੰਘਰਸ਼ ਦੇ ਵਿੱਚ ਸਾਡੇ ਅਨੇਕਾਂ ਨੌਜਵਾਨ ਵੀਰ ਸ਼ਹੀਦ ਹੋਏ ਤੇ ਜੋ ਸੰਘਰਸ਼ ਦੀ ਲੜਾਈ ਲੜਦੇ ਹੋਏ ਜੇਲ੍ਹਾਂ ਦੇ ਵਿੱਚ ਬੰਦ ਨੇ। ਉਸ ਤੋਂ ਬਾਅਦ ਇੱਕ ਕਾਂਗਰਸ ਦੀ ਸਰਕਾਰ ਆਉਂਦੀ ਆ ਬੇਅੰਤ ਬੁੱਚੜ ਦੀ, ਜਿਹੜਾ ਨੌਜਵਾਨਾਂ ਨੂੰ ਬੇਦੋਸ਼ਾਂ ਨੂੰ ਘਰਾਂ ਚੋਂ ਚੱਕ ਕੇ ਸ਼ਹੀਦ ਕੀਤਾ ਸੀ। ਭਾਈ ਖਾਲੜਾ ਜੀ ਨੇ ਵੀ 30,000 ਦੇ ਨੌਜਵਾਨ ਨਿਰਦੋਸ਼ਾਂ ਦੀਆਂ ਜੋ ਲਾਸ਼ਾਂ ਸੀ ਉਹਨਾਂ ਦਾ ਜਾਣਕਾਰੀ ਦਿੱਤੀ ਸਾਨੂੰ।
ਸੰਘਰਸ਼ ਲੜਦੇ ਜਦੋਂ ਬੇਅੰਤੇ ਬੁੱਚੜ ਨੇ ਘਰਾਂ 'ਚ ਨੌਜਵਾਨਾਂ ਨੂੰ ਮਾਰਿਆ, ਤਾਂ ਭਾਈ ਜਥੇਦਾਰ ਸਿੰਘ ਸਾਹਿਬ, ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਪੂਰੇ ਸਾਥੀ ਰਾਜੋਆਣਾ ਜੀ, ਸਾਰਿਆਂ ਨੇ ਰਲ ਕੇ ਉਸ ਦੁਸ਼ਟ ਨੂੰ ਸੋਧਿਆ ਤੇ ਪੰਜਾਬ ਦੇ ਵਿੱਚ ਸ਼ਾਂਤਮਈ ਕੀਤੀ। ਇਸ ਕਰਕੇ ਸਿੱਖ ਕੌਮ ਨੂੰ ਅਪੀਲ ਕਰਦੇ ਹਾਂ, ਜੇਕਰ ਇਹ ਸਿੰਘ ਉਸ ਦੁਸ਼ਟ ਬੇਅੰਤੇ ਬੁੱਚੜ ਨੂੰ ਗੱਡੀ ਨਾ ਚੜਾਉਂਦੇ, ਅੱਜ ਜਿਵੇਂ ਕਈ ਜ਼ਿਲ੍ਹਿਆਂ ਦੇ ਵਿੱਚ 20-20 ਸਾਲਾਂ ਤੋਂ ਬਰਾਤ ਨਹੀਂ ਚੜ੍ਹੀ, ਤਾਂ ਇਹ ਸਾਰੇ ਪੰਜਾਬ ਦੇ ਵਿੱਚ ਹੀ ਇਹ ਮਸਲਾ ਹੋਣਾ ਸੀਗਾ ਵੀ ਬਰਾਤਾਂ ਨਹੀਂ ਚੜ੍ਹਨੀਆਂ ਦੀ। ਕੀ ਗੱਲ ਆਪਾਂ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਇਸ ਕਰਕੇ ਨਹੀਂ ਕਰਦੇ ਵੀ ਆਪਣੇ ਉਹਨਾਂ ਨੇ ਨੌਜਵਾਨ ਬਚਾਏ? ਕੀ ਗੱਲ ਇਸ ਕਰਕੇ ਨਹੀਂ ਕਰਦੇ ਕਿ ਉਹ ਆਪਣੇ ਨਹੀਂ, ਜਿਹੜੇ ਆਪਣੇ ਖਾਤਰ ਲੜੇ ਨੇ, ਆਪਣੇ ਨੌਜਵਾਨਾਂ ਨੂੰ ਬਚਾਉਣ ਦੇ ਖਾਤਰ ਅੱਜ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਜੇਕਰ ਇਸ ਦੇਸ਼ ਦੇ ਇਸ ਸੰਵਿਧਾਨ ਦੀ ਗੱਲ ਕੀਤੀ ਜਾਵੇ, ਇਹ ਸੰਵਿਧਾਨ ਸਾਨੂੰ ਹੱਕ ਦਿੰਦਾ ਵੀ ਜੋ ਵੀ ਅਪਰਾਧ, ਜੋ ਵੀ ਜ਼ੁਲਮ ਕਰਦਾ ਹੈ, ਜਦੋਂ ਅਦਾਲਤ ਉਹਨੂੰ ਸਜ਼ਾ ਸੁਣਾ ਦੇ 5 ਸਾਲ ਦੀ, 10 ਸਾਲ ਦੀ, 20 ਸਾਲ ਦੀ, ਉਹ ਸਜ਼ਾ ਕੱਟ ਕੇ ਕਾਨੂੰਨੀ ਤੌਰ ਤੇ, ਸੰਵਿਧਾਨ ਤੌਰ ਤੇ ਉਹਨੂੰ ਬਾਹਰ ਕੀਤਾ ਜਾਂਦਾ ਹੈ। ਫਿਰ ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਹੈ? ਸਾਨੂੰ ਬੇਗਾਨਿਆਂ ਵਾਲੀ ਨਜ਼ਰ ਨਾਲ ਕਿਉਂ ਦੇਖਿਆ ਜਾਂਦਾ ਹੈ? ਜੇਕਰ ਸਾਨੂੰ ਇਹ ਦੇਸ਼ ਹਿੰਦੁਸਤਾਨ ਭਾਰਤ ਆਪਣਾ ਸਮਝਦਾ ਤਾਂ ਸਾਡਾ ਦਰਦ ਵੀ ਸੁਣੇ। ਕਾਰਨ ਕਿ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਸਾਡੇ ਬੰਦੀ ਸਿੰਘ ਰਿਹਾਈ ਦੇ ਸਿੰਘ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਅੱਜ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੇ 7 ਲੱਖ ਦੇ ਕਰੀਬ ਸਿੱਖਾਂ ਨੇ ਉਹਨਾਂ ਨੂੰ ਕੌਮ ਦਾ ਜਥੇਦਾਰ ਚੁਣਿਆ, ਅੱਜ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦੀ ਖੁਸ਼ੀ ਦੇ ਵਿੱਚ ਵੀ ਸਿੰਘਾਂ ਵੱਲੋਂ ਇੱਥੇ ਸਾਰਾ ਜੋ ਕੇਲਿਆਂ ਦਾ ਲੰਗਰ ਲਾਇਆ ਜਾਂਦਾ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਗੁਰਜੰਟ ਸਿੰਘ ਭਊ ਜੀ ਦਾ, ਜਿਹੜੇ ਲੰਬੇ ਸਮੇਂ ਤੋਂ ਇਸ ਮੋਰਚੇ ਨੂੰ ਚਲਾ ਰਹੇ ਨੇ, ਇਸ ਮੋਰਚੇ 'ਚ ਆਪਣਾ ਸਮਾਂ ਕੱਢ ਕੇ ਕਰਦੇ ਨੇ। ਦੂਜੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਲੱਬ ਦੇ ਪ੍ਰਧਾਨ ਜਸਪ੍ਰੀਤ ਸਿੰਘ ਜੱਸੀ, ਜਿਹੜੇ ਕਿ ਆਪਣਾ ਸਮਾਂ ਕੱਢ ਕੇ ਇਸ ਮੋਰਚੇ ਨੂੰ ਸਲਾਹ ਮਸ਼ਵਰਾ ਕਰਕੇ ਅੱਗੇ ਤੋਰਦੇ ਨੇ। ਗੁਰਮੁਖ ਸਿੰਘ ਜੀ ਹੋਰਿਆਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਅੱਜ ਤੁਸੀਂ ਸਾਡਾ ਤਮਾਸ਼ਾ ਦੇਖਦੇ ਹੋ ਦੁਖੀ ਹੋਇਆਂ ਦਾ, ਅੱਜ ਇਹ ਤੀਲ ਜਲੀ ਜਾਂਦੀ ਹੈ, ਜਲੀ ਜਾਈ ਤੀਲ ਨੂੰ ਦੇਖ ਦੇਖ ਤੁਸੀਂ ਹਾਸੜੇ ਕਰਦੇ ਹੋ, ਇਹ ਇੱਕ ਦਿਨ ਭਾਂਬੜ ਬਣ ਜਾਣਾ, ਤੁਹਾਡੇ ਘਰਾਂ ਤੱਕ ਆਉਣਾ। ਹੁਣ ਅਸੀਂ ਸ਼ਾਂਤਮਈ ਤਰੀਕੇ ਨਾਲ ਅਪੀਲ ਕਰਦੇ ਹਾਂ ਵੀ ਬੰਦੀ ਸਿੰਘਾਂ ਨੂੰ ਰਿਹਾ ਕਰੋ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਵੀ ਬਰਗਾੜੀ ਮੋਰਚਾ Guru Granth ਸਾਹਿਬ ਦੇ ਇਨਸਾਫ ਦੇ ਲਈ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲਾਇਆ। ਧਨੌਲੇ ਦੇ ਨਗਰ ਵੱਲੋਂ, ਧਨੌਲੇ ਦੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਵੱਲੋਂ ਸਾਰਿਆਂ ਦੇ ਸਾਂਝੇ ਤੌਰ ਤੇ ਮੋਰਚਾ ਚੱਲਦਾ ਹੈ। ਧੰਨ ਸ੍ਰੀ Guru Granth ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇਹ ਮੋਰਚੇ ਨੂੰ ਹਾਸਲ ਕਰਾਂਗੇ। ਓਨਾ ਚਿਰ ਮੋਰਚਾ ਜਾਰੀ ਰਹੂ ਜਿੰਨਾ ਚਿਰ ਸਾਡੀ ਸਰਕਾਰ ਗੱਲ ਨਹੀਂ ਸੁਣਦੀ। ਬਾਰ-ਬਾਰ ਲਾਸਟ ਤੌਰ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ, ਜੇਕਰ ਸਾਡੇ ਸ਼ਾਂਤਮਈ ਤਰੀਕੇ ਨਾਲ ਨਾ ਸਮਝੇ ਤਾਂ ਪਿਛਲਾ ਸਮਾਂ ਵੀ ਤੁਹਾਨੂੰ ਸੰਘਰਸ਼ ਤੇ ਲੜ ਕੇ ਅਸੀਂ ਦੱਸਿਆ ਹੋਇਆ ਕਿ ਪੰਜਾਬ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਤੁਸੀਂ ਇਸ ਤਰ੍ਹਾਂ ਦੇ ਕੁਰਾਹੇ ਨਾ ਰਾਹ ਪਾਓ।
ਲਓ ਜੀ ਬਾਈ, ਧਨੌਲਾ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਕਿ ਧਨੌਲਾ ਦੇ ਵਿੱਚ ਖੜੇ ਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੰਮੇ ਸਮੇਂ ਤੋਂ ਜਿਹੜਾ ਮੋਰਚਾ ਚੱਲ ਰਿਹਾ ਹੈ, ਅੱਜ ਉਸ ਮੋਰਚੇ ਦੇ ਸੰਬੰਧ ਦੇ ਵਿੱਚ ਬੜੀ ਤੁਹਾਨੂੰ ਵੱਡੀ ਗੱਲ ਦੱਸਣ ਲਈ ਜਾ ਰਹੇ ਹਾਂ ਕਿ ਅੱਜ ਭਾਈ ਸਾਹਿਬ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਜੀ ਦਾ ਅੱਜ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਧਨੌਲੇ ਦੀਆਂ ਸੰਗਤਾਂ ਵੱਲੋਂ ਜਿਹੜਾ ਕਿ ਅੱਜ ਕੇਲੇ ਵੰਡਣ ਦਾ ਜਿਹੜਾ ਲੰਗਰ ਉਹ ਉਹਨਾਂ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਚਲਾਇਆ ਜਾਣਾ ਹੈ। ਤੇ ਅੰਦਰ ਜਿਹੜੀਆਂ ਸੰਗਤਾਂ ਸਾਰੀਆਂ ਬੈਠੀਆਂ ਨੇਗੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ। ਤੇ ਅੰਦਰ ਸਾਰੀਆਂ ਜਿਹੜੀਆਂ ਸੰਗਤਾਂ ਸਜੀਆਂ ਹੋਈਆਂ ਨੇਗੀਆਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ